ਉਹ ਜਿਹੜੀ ਸ਼ਿਮਲਾ ਦੀ ਗੱਲ ਚੱਲਦੀ ਹੈ, ਉੱਥੇ ਇੱਕ ਗੱਲ ਸਾਹਮਣੇ ਪ੍ਰਚਾਰੀ ਗਈ, ਬਿਕਰਮ ਮਜੀਠੀਆ ਪੱਖ ਦੇ ਵਕੀਲ ਹੁਣੇ ਬਿਆਨ ਦੇ ਰਹੇ ਸੀ, ਉਹ ਕਹਿੰਦੇ ਹਜ਼ਾਰ ਏਕੜ ਦਾ ਝੂਠ ਬੋਲਿਆ ਗਿਆ ਸ਼ਰੇਆਮ। ਕੀ ਹੈ ਹਜ਼ਾਰ ਏਕੜ ਉੱਥੇ?
ਇਹ ਰਜਿਸਟਰੀ ਜਿਹੜੀ ਕਿ ਗਨੀਵ ਕੌਰ ਗਰੇਵਾਲ ਦੇ ਨਾਮ ਦੇ ਉੱਤੇ ਆ ਦੋ ਹਜ਼ਾਰ ਗਿਆਰਾਂ ਦੀ, ਉਹ ਰਜਿਸਟਰੀ ਦੇ ਵਿੱਚ ਲਿਖਿਆ ਹੋਇਆ ਹੈ। ਅਸੀਂ ਆਪਣੇ ਵੱਲੋਂ ਕੁਝ ਨਹੀਂ ਬੋਲੇ, ਇਨਵੈਸਟੀਗੇਸ਼ਨ ਦੇ ਦੌਰਾਨ ਉਹ ਰਜਿਸਟਰੀ ਹੱਥ ਲੱਗੀ। ਜਦੋਂ ਇਹਨਾਂ ਨੂੰ ਸ਼ਿਮਲਾ ਲੈ ਕੇ ਗਏ ਸੀ ਤਾਂ ਉਦੋਂ ਇਹਨਾਂ ਨੇ ਕੋਆਪਰੇਟ ਨਹੀਂ ਕੀਤਾ, ਉੱਥੇ ਜਾ ਕੇ ਘਰ ਖੋਲ੍ਹਣ ਨਹੀਂ ਦਿੱਤਾ। ਹਿਮਾਚਲ ਪ੍ਰਦੇਸ਼ ਦੇ ਡੀਜੀਪੀ ਨੂੰ ਡਾਇਰੈਕਸ਼ਨ ਕਰਵਾਉਣੀਆਂ ਪਈਆਂ ਇੱਥੋਂ ਕੋਰਟ ਤੋਂ। ਇਹਨਾਂ ਨੇ ਉੱਥੇ ਪੁਲਿਸ ਨਾਲ ਵੀ ਆਪਸ ਦੇ ਵਿੱਚ ਮੇਲਜੋਲ ਕਰਕੇ ਉੱਥੇ ਦੀ ਪੁਲਿਸ ਵੀ ਨਾਲ ਰਲਾ ਲਈ ਸੀ ਉੱਥੇ, ਕਿਉਂਕਿ ਉੱਥੇ ਕਾਂਗਰਸ ਦੀ ਗਵਰਨਮੈਂਟ ਹੈ।
ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨੇ, ਕਾਂਗਰਸ ਕਿਵੇਂ ਮਿਲ ਸਕਦੀ ਹੈ?
ਤੁਸੀਂ ਆ ਸਾਰੀ ਕਾਂਗਰਸ ਇਹਨਾਂ ਦੇ ਪੱਖ ਦੇ ਵਿੱਚ ਇਸ ਟਾਈਮ ਦੇ ਉੱਤੇ ਖੜੀ ਸੀ। ਮੈਂ ਚਲੋ ਪੋਲੀਟੀਕਲ ਇਸ ਤੇ ਨਹੀਂ ਕਹੂੰਗਾ, ਬਟ ਸਾਰੀ ਕਾਂਗਰਸ ਸਪੋਰਟ ਦੇ ਵਿੱਚ ਇਹਨਾਂ ਦੇ ਖੜੀ ਸੀ ਡੀਏ ਕੇਸਿਸ ਦੇ ਵਿੱਚ।
ਹਿਮਾਚਲ ਦੀ ਪੁਲਿਸ ਨੇ ਵੀ ਸਾਥ ਦਿੱਤਾ ਬਿਕਰਮ ਜੀ।
ਬਿਲਕੁਲ ਬਿਲਕੁਲ।
ਕਲੇਰ ਸਾਹਿਬ ਜਿਹੜੇ ਕਹਿੰਦੇ ਕਿ ਜਿਹੜਾ ਕੁਝ ਵੀ ਦੱਸਿਆ ਜਾ ਰਿਹਾ ਸਿਰਫ ਮੀਡੀਆ ਟ੍ਰਾਇਲ ਦਾ ਹਿੱਸਾ ਹੈ, ਸੱਚ ਕੁਛ ਨਹੀਂ ਹੈ, ਲੱਭਿਆ ਕੁਛ ਨਹੀਂ, ਇਸੇ ਕਰਕੇ ਅੱਜ ਰਿਮਾਂਡ ਮੰਗਣ ਜੋਗੇ ਨਹੀਂ ਸੀ।
ਸਾਰਾ ਕੁਝ ਤੁਹਾਨੂੰ ਦੱਸਿਆ ਕਿਉਂ ਰਿਮਾਂਡ ਅੱਜ ਨਹੀਂ ਮੰਗਿਆ ਗਿਆ।
ਗਿਆਰਾਂ ਬਾਰਾਂ ਦਿਨਾਂ ਦੇ ਪ੍ਰੋਸੀਜਰ ਦੇ ਦੌਰਾਨ ਕੀ ਕੁਛ ਲੱਭਿਆ ਸਾਹਮਣੇ ਜਿਹੜਾ ਤੁਸੀਂ ਦੱਸਣਾ ਚਾਹੋ?
ਬਹੁਤ ਕੁਝ ਨਿਕਲ ਕੇ ਆਇਆ, ਕਾਫੀ ਇਹੋ ਜਿਹੇ ਬੇਨਾਮੀ ਟ੍ਰਾਂਜੈਕਸ਼ਨਸ ਨਿਕਲ ਕੇ ਆਈਆਂ ਨੇ, ਕਾਫੀ ਰਜਿਸਟਰੀਜ਼ ਹੱਥ ਆਈਆਂ ਨੇ। ਐਗਰੀਕਲਚਰ ਲੈਂਡ ਕਲੇਮ ਕਰਦੇ ਨੇ, ਉੱਥੇ ਇੱਕ ਆਲੀਸ਼ਾਨ ਘਰ ਬਣਿਆ ਹੋਇਆ ਹੈ।
ਬਿਕਰਮ ਮਜੀਠੀਆ ਕੇਸ ਦੇ ਵਿੱਚ ਮੋਹਾਲੀ ਅਦਾਲਤ 'ਚ ਮੁੜ ਤੀਜੀ ਪੇਸ਼ੀ ਸੀ। ਚੌਦਾਂ ਦਿਨ ਲਈ ਨਿਆਂਇਕ ਹਿਰਾਸਤ 'ਚ ਨਾਭਾ ਜੇਲ੍ਹ ਭੇਜ ਦਿੱਤਾ ਗਿਆ। ਸਰਕਾਰੀ ਵਕੀਲ ਸਾਡੇ ਨਾਲ ਖੜੇ ਨੇ ਜਿਹੜੇ ਲਗਾਤਾਰ ਇਸ ਕੇਸ ਨਾਲ ਜੁੜੇ ਹੋਏ ਨੇ। ਐਡਵੋਕੇਟ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹੀ ਜਾਣਨਾ ਚਾਹਾਂਗੇ ਕਿ ਤੀਜੀ ਪੇਸ਼ੀ ਦੇ ਦੌਰਾਨ ਅਦਾਲਤ ਦੇ ਅੰਦਰ ਕੀ ਕੁਛ ਜਿਹੜਾ ਚੱਲਿਆ?
ਦੇਖੋ, ਅੱਜ ਐਪਲੀਕੇਸ਼ਨ ਮੂਵ ਕੀਤੀ ਸੀ ਇਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਦੇ ਉੱਤੇ ਭੇਜਣ ਲਈ, ਤੇ ਕੋਰਟ ਨੇ ਉਹਨੂੰ ਅਲਾਉ ਕਰਦੇ ਹੋਏ ਉੱਨੀ ਜੁਲਾਈ ਤੱਕ ਇਹਨਾਂ ਨੂੰ ਨਿਊ ਨਾਭਾ ਜੇਲ੍ਹ ਦੇ ਵਿੱਚ, ਜਿਹੜੀ ਨਿਊ ਨਾਭਾ ਜੇਲ੍ਹ ਆ, ਉੱਥੇ ਭੇਜਣ ਦੇ ਆਰਡਰ ਕੀਤੇ ਨੇ, ਤੇ ਜੁਡੀਸ਼ੀਅਲ ਕਸਟਡੀ ਉੱਨੀ ਜੁਲਾਈ ਤੱਕ ਦੀ ਹੈ। ਤੇ ਕੋਰਟ ਦੇ ਵਿੱਚ ਇਹ ਕਿਉਂਕਿ ਜਿਹੜਾ ਅੱਜ ਪੁਲਿਸ ਰਿਮਾਂਡ ਇਸ ਕਰਕੇ ਨਹੀਂ ਮੰਗਿਆ ਗਿਆ ਕਿਉਂਕਿ as per B N S S maximum ਪੰਦਰਾਂ ਦਿਨ ਦਾ ਮਿਲ ਸਕਦਾ, ਤੇ ਗਿਆਰਾਂ ਦਿਨ ਦਾ ਪੁਲਿਸ ਰਿਮਾਂਡ ਉੱਦਾਂ ਮਿਲ ਗਿਆ ਸੀ ਤੇ ਇੱਕ ਦਿਨ ਦਾ ਜਿਹੜੇ ਕਸਟਡੀ ਦੇ ਵਿੱਚ ਸੀ, ਤਾਂ ਬਾਰਾਂ ਦਿਨ ਆਲਰੇਡੀ ਹੋ ਗਏ ਸੀ। ਤਿੰਨ ਦਿਨ ਜਿਹੜੇ ਰਿਮੇਨਿੰਗ ਬਚਦੇ ਨੇ ਉਹ ਅੱਗੇ ਲਈ ਰਿਜ਼ਰਵ ਰੱਖੇ ਨੇ, ਤੇ ਕਿਉਂਕਿ ਐਸ ਪਰ ਨਵੇਂ ਐਕਟ ਦੇ ਅਕੋਰਡਿੰਗਲੀ ਇਹਨੂੰ ਤੋੜ ਕੇ ਲਿੱਤਾ ਜਾ ਸਕਦਾ। ਤਾਂ ਹਜੇ ਜਿਵੇਂ ਟੀਮਸ ਗਈਆਂ ਹੋਈਆਂ ਨੇ ਇਨਵੈਸਟੀਗੇਸ਼ਨ ਦੇ ਲਈ, ਰੇਡਸ ਚੱਲ ਰਹੀਆਂ ਨੇ, ਤਾਂ ਹੋਰ ਨਵੇਂ ਤੱਥ ਜਿਹੜੇ ਆਣਗੇ ਵੀ ਉਹਨਾਂ ਨੂੰ ਕਦੋਂ ਇਹਨਾਂ ਨੂੰ ਕਨਫਰੰਟ ਕਰਨਾ ਹੈ ਜਾਂ ਦੁਬਾਰਾ ਇੰਟਰੋਗੇਸ਼ਨ ਦੀ ਰਿਕੁਆਇਰਮੈਂਟ ਹੋਏਗੀ, ਤਾਂ ਉਦੋਂ ਇਹਨਾਂ ਨੂੰ ਤਿੰਨ ਦਿਨ ਲਈ ਦੁਬਾਰਾ ਰਿਮਾਂਡ ਇੱਥੋਂ ਸੀਕ ਕੀਤਾ ਜਾਏਗਾ।
ਇਹਨਾਂ ਗਿਆਰਾਂ ਬਾਰਾਂ ਦਿਨਾਂ ਦੇ ਪ੍ਰੋਸੀਜਰ ਦੇ ਦੌਰਾਨ ਕੀ ਕੁਛ ਲੱਭਿਆ ਸਾਹਮਣੇ ਜਿਹੜਾ ਤੁਸੀਂ ਦੱਸਣਾ ਚਾਹੋ?
ਬਹੁਤ ਕੁਝ ਨਿਕਲ ਕੇ ਆਇਆ, ਕਾਫੀ ਇਹੋ ਜਿਹੇ ਡਾਕੂਮੈਂਟਸ ਨਿਕਲ ਕੇ ਆਏ ਨੇ, ਕਾਫੀ ਇਹੋ ਜਿਹੇ ਬੇਨਾਮੀ ਟ੍ਰਾਂਜੈਕਸ਼ਨਸ ਨਿਕਲ ਕੇ ਆਈਆਂ ਨੇ, ਜਿਹੜੀ ਐਫ ਆਈ ਆਰ ਤੋਂ ਇਲਾਵਾ ਜਿਹੜੀ ਕਾਫੀ ਕੁਝ ਉਹਦੇ ਵਿੱਚ ਜਿਹੜੇ ਤੱਥ ਨੇ ਨਵੇਂ ਆਏ ਨੇ, ਜਿਹੜੇ ਕਿ ਹੌਲੀ ਹੌਲੀ ਜਿਵੇਂ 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 ਇਨਵੈਸਟੀਗੇਸ਼ਨ ਅੱਗੇ ਚੱਲ ਰਹੀ ਹੈ ਉਹਨਾਂ ਨੂੰ ਉਹਨਾਂ ਦੀ ਵੈਰੀਫਿਕੇਸ਼ਨ ਚੱਲ ਰਹੀ ਹੈ। ਕਾਫੀ ਰਜਿਸਟਰੀਜ਼ ਹੱਥ ਆਈਆਂ ਨੇ, ਕਾਫੀ ਜਿਵੇਂ ਸ਼ਿਮਲਾ ਦੇ ਵਿੱਚ ਐਗਰੀਕਲਚਰ ਲੈਂਡ ਕਲੇਮ ਕਰਦੇ ਨੇ, ਉੱਥੇ ਇੱਕ ਆਲੀਸ਼ਾਨ ਘਰ ਬਣਿਆ ਹੋਇਆ ਹੈ, ਉਹ ਸਾਰਿਆਂ ਦੀ ਵੈਲਿਊਏਸ਼ਨ ਵਗੈਰਾ ਹੋਏਗੀ। ਕਾਫੀ ਕੁਝ ਇਹੋ ਜਿਹਾ ਪ੍ਰੋਸੈਸ ਹੈ ਜਿਹੜਾ ਡਿਊਰਿੰਗ ਹੁਣ ਇਨਵੈਸਟੀਗੇਸ਼ਨ ਦੇ ਵਿੱਚ ਚੱਲਣਾ, ਤੇ ਗਿਆਰਾਂ ਬਾਰਾਂ ਦਿਨਾਂ ਵਿੱਚ ਹੀ ਇਹ ਸਭ ਕੁਝ ਨਿਕਲ ਕੇ ਆਇਆ।
ਇੱਕ ਗੱਲ ਜ਼ਰੂਰ ਕਲੀਅਰ ਕਰੋ, ਜਿਹੜੀ ਸ਼ਿਮਲਾ ਦੀ ਗੱਲ ਚੱਲਦੀ ਹੈ, ਉੱਥੇ ਇੱਕ ਗੱਲ ਸਾਹਮਣੇ ਪ੍ਰਚਾਰੀ ਗਈ, ਬਿਕਰਮ ਮਜੀਠੀਆ ਪੱਖ ਦੇ ਵਕੀਲ ਹੁਣੇ ਬਿਆਨ ਦੇ ਰਹੇ ਸੀ, ਉਹ ਕਹਿੰਦੇ ਹਜ਼ਾਰ ਏਕੜ ਦਾ ਝੂਠ ਬੋਲਿਆ ਗਿਆ ਸ਼ਰੇਆਮ। ਕੀ ਹੈ ਹਜ਼ਾਰ ਏਕੜ ਉੱਥੇ?
ਇਹ ਕੋਈ ਹੋਰ ਡਾਕੂਮੈਂਟ ਨਹੀਂ ਬੋਲ ਰਿਹਾ, ਰਜਿਸਟਰੀ ਬੋਲ ਰਹੀ ਹੈ। ਰਜਿਸਟਰੀ ਜਿਹੜੀ ਕਿ ਗਨੀਵ ਕੌਰ ਗਰੇਵਾਲ ਦੇ ਨਾਮ ਦੇ ਉੱਤੇ ਆ ਦੋ ਹਜ਼ਾਰ ਗਿਆਰਾਂ ਦੀ, ਉਹ ਰਜਿਸਟਰੀ ਦੇ ਵਿੱਚ ਲਿਖਿਆ ਹੋਇਆ ਹੈ। ਅਸੀਂ ਆਪਣੇ ਵੱਲੋਂ ਕੁਝ ਨਹੀਂ ਬੋਲ ਰਹੇ। ਇਨਵੈਸਟੀਗੇਸ਼ਨ ਦੇ ਦੌਰਾਨ ਉਹ ਰਜਿਸਟਰੀ ਹੱਥ ਲੱਗੀ। ਉਹ ਰਜਿਸਟਰੀ ਜਦੋਂ ਵਾਚ ਕੀਤੀ ਗਈ ਤਾਂ ਉਹਦੇ ਵਿੱਚ ਚਾਰ ਸੌ ਦੋ ਹੈਕਟੇਅਰ ਲਿਖਿਆ ਹੋਇਆ ਸੀ। ਤਾਂ ਉਹ ਸਾਰੀ ਉਸੇ ਤੇ ਜਦੋਂ ਇਹਨਾਂ ਨੂੰ ਸ਼ਿਮਲਾ ਲੈ ਕੇ ਗਏ ਸੀ ਤਾਂ ਉਦੋਂ ਇਹਨਾਂ ਨੇ ਕੋਆਪਰੇਟ ਨਹੀਂ ਕੀਤਾ, ਉੱਥੇ ਜਾ ਕੇ ਘਰ ਖੋਲ੍ਹਣ ਨਹੀਂ ਦਿੱਤਾ, ਉੱਥੇ ਡਾਕੂਮੈਂਟਸ ਵਗੈਰਾ ਗਈ ਸੀ। ਤੇ ਹੁਣ ਦੁਬਾਰਾ ਟੀਮਸ ਉੱਥੇ ਗਈਆਂ ਹੋਈਆਂ ਨੇ। ਸਾਨੂੰ ਬਲਕਿ ਹਿਮਾਚਲ ਪ੍ਰਦੇਸ਼ ਦੇ ਡੀਜੀਪੀ ਨੂੰ ਡਾਇਰੈਕਸ਼ਨ ਕਰਵਾਉਣੀਆਂ ਪਈਆਂ ਇੱਥੋਂ ਕੋਰਟ ਤੋਂ ਕਿ ਉੱਥੇ ਜਾ ਕੇ ਵੀ ਸਾਨੂੰ ਪ੍ਰੋਪਰ ਜਿਹੜਾ ਕਿ ਪੁਲਿਸ ਜਿਹੜੀ ਹੈ ਵੀ ਅਸਿਸਟ ਕਰ ਦੇਵੇ, ਕਿਉਂਕਿ ਇਹਨਾਂ ਨੇ ਉੱਥੇ ਪੁਲਿਸ ਨਾਲ ਵੀ ਆਪਸ ਦੇ ਵਿੱਚ ਮੇਲਜੋਲ ਕਰਕੇ ਉੱਥੇ ਦੀ ਪੁਲਿਸ ਵੀ ਨਾਲ ਰਲਾ ਲਈ ਸੀ ਉੱਥੇ, ਕਿਉਂਕਿ ਉੱਥੇ ਕਾਂਗਰਸ ਦੀ ਗਵਰਨਮੈਂਟ ਹੈ ਹਿਮਾਚਲ ਪ੍ਰਦੇਸ਼ ਦੇ ਵਿੱਚ, ਤੇ ਉੱਥੇ ਦੀ ਪੁਲਿਸ ਨੇ ਵੀ ਪ੍ਰੋਪਰ ਜਿਹੜਾ ਸੀ ਸਾਡੀ ਮਤਲਬ ਹੈਲਪ ਨਹੀਂ ਕੀਤੀ।
ਪਰ ਬਿਕਰਮ ਮਜੀਠੀਆ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨੇ, ਕਾਂਗਰਸ ਕਿਵੇਂ ਮਿਲ ਸਕਦੀ ਹੈ?
ਤੁਸੀਂ ਆ ਸਾਰੀ ਕਾਂਗਰਸ ਇਹਨਾਂ ਦੇ ਪੱਖ ਦੇ ਵਿੱਚ ਇਸ ਟਾਈਮ ਦੇ ਉੱਤੇ ਖੜੀ ਸੀ। ਮੈਂ ਚਲੋ ਪੋਲੀਟੀਕਲ ਇਸ ਤੇ ਨਹੀਂ ਕਹੂੰਗਾ, ਬਟ ਸਾਰੀ ਕਾਂਗਰਸ ਸਪੋਰਟ ਦੇ ਵਿੱਚ ਇਹਨਾਂ ਦੇ ਖੜੀ ਸੀ ਡੀਏ ਕੇਸਿਸ ਦੇ ਵਿੱਚ।
ਮਤਲਬ ਹਿਮਾਚਲ ਦੀ ਪੁਲਿਸ ਨੇ ਵੀ ਸਾਥ ਦਿੱਤਾ ਬਿਕਰਮ ਜੀ।
ਬਿਲਕੁਲ ਬਿਲਕੁਲ ਸਰ, ਉਹ ਤਾਂ ਫੈਕਚੁਅਲੀ ਚੀਜ਼ ਹੈਗੀ ਆ, ਤਾਂ ਇਸੇ ਕਰਕੇ ਕੋਰਟ ਤੋਂ ਡਾਇਰੈਕਸ਼ਨ ਲੈਣੀ ਪਈਆਂ ਨੇ ਹਿਮਾਚਲ ਪ੍ਰਦੇਸ਼ ਦੀ ਪੁਲਿਸ ਦੇ ਲਈ।
ਕਿਉਂਕਿ ਬਿਕਰਮ ਮਜੀਠੀਆ ਦੇ ਵਕੀਲ ਹੋਣੇ ਕਿ ਇਹ ਕਹਿ ਰਹੇ ਨੇ, ਕਲੇਰ ਸਾਹਿਬ ਜਿਹੜੇ ਕਹਿੰਦੇ ਕਿ ਜਿਹੜਾ ਕੁਝ ਵੀ ਦੱਸਿਆ ਜਾ ਰਿਹਾ ਸਿਰਫ ਮੀਡੀਆ ਟ੍ਰਾਇਲ ਦਾ ਹਿੱਸਾ ਹੈ, ਸੱਚ ਕੁਛ ਨਹੀਂ ਹੈ, ਲੱਭਿਆ ਕੁਛ ਨਹੀਂ, ਇਸੇ ਕਰਕੇ ਅੱਜ ਰਿਮਾਂਡ ਮੰਗਣ ਜੋਗੇ ਨਹੀਂ ਸੀ।
ਸਾਰਾ ਕੁਝ ਤੁਹਾਨੂੰ ਦੱਸਿਆ ਕਿਉਂ ਰਿਮਾਂਡ ਅੱਜ ਨਹੀਂ ਮੰਗਿਆ ਗਿਆ, ਕਿਉਂਕਿ ਟੀਮਸ ਗਈਆਂ ਹੋਈਆਂ ਨੇ ਅੱਗੇ, ਤਿੰਨ ਦਿਨ ਦਾ ਜਿਹੜਾ ਅੱਗੇ ਰਿਮਾਂਡ ਅੱਗੇ ਫਿਰ ਲਿੱਤਾ ਜਾਏਗਾ। ਬਟ ਸਾਰਾ ਕੁਝ ਡਾਕੂਮੈਂਟ ਬੇਸ ਦੇ ਉੱਤੇ ਹੈ ਤੇ ਡਾਕੂਮੈਂਟ ਸਾਰੇ ਰਿਲਾਈ ਕਰਕੇ ਹੀ ਕੋਰਟ ਨੇ ਰਿਮਾਂਡ ਦਿੱਤੇ ਨੇ।
ਤਾਂ ਬਿਕਰਮ ਮਜੀਠੀਆ ਕੇਸ ਦੇ ਵਿੱਚ ਜੋ ਸਰਕਾਰ ਦੇ ਵਕੀਲ ਨੇ ਉਹਨਾਂ ਨੇ ਦਾਅਵਾ ਕੀਤਾ ਹੈ ਕਿ ਜਿਹੜੀ ਗੱਲ ਦਾ ਵੀ ਕਿਹਾ ਜਾ ਰਿਹਾ ਹੈ ਕਿ ਹਜ਼ਾਰ ਏਕੜ ਜ਼ਮੀਨ ਨਹੀਂ ਹੈ, ਉਹ ਕਿਹਾ ਕਿ ਉਹਨਾਂ ਨੇ ਰਜਿਸਟਰੀ ਦੇ ਕਾਗਜ਼ ਲੱਭ ਲਏ ਨੇ, ਉਹ ਰਜਿਸਟਰੀ ਦੇ ਕਾਗਜ਼ ਇਨਵੈਸਟੀਗੇਸ਼ਨ ਦੇ ਦੌਰਾਨ ਲੱਭੇ ਨੇ। ਪਰ ਹੁਣ ਦੇਖਣਾ ਹੋਵੇਗਾ ਕਿ ਬਿਕਰਮ ਮਜੀਠੀਆ ਜਿਹੜੇ ਕਿ ਚੌਦਾਂ ਦਿਨ ਦੇ ਲਈ ਨਿਊ ਨਾਭਾ ਜੇਲ੍ਹ ਦੇ ਵਿੱਚ ਭੇਜ ਦਿੱਤੇ ਗਏ ਨੇ ਨਿਆਂਇਕ ਹਿਰਾਸਤ ਵਿੱਚ, ਪਰ ਤਿੰਨ ਦਿਨ ਹਾਲੇ ਵੀ ਰਿਜ਼ਰਵ ਨੇ। ਜੇਕਰ ਲੋੜ ਪੈਂਦੀ ਹੈ, ਸਰਕਾਰੀ ਵਕੀਲਾਂ ਦਾ ਕਹਿਣਾ ਹੈ ਉਹ ਤਿੰਨ ਦਿਨਾਂ ਨੂੰ ਵਰਤਿਆ ਜਾਏਗਾ ਔਰ ਹੋਰ ਕਿਤੇ ਜੇਕਰ ਲੈ ਕੇ ਜਾਣਾ ਬਿਕਰਮ ਮਜੀਠੀਆ ਨੂੰ ਜਾਂ ਇਨਵੈਸਟੀਗੇਸ਼ਨ ਕਰਨ ਦੇ ਲਈ ਤਾਂ ਦੁਬਾਰਾ ਵਿਜੀਲੈਂਸ ਦੇ ਕੋਲ ਤਿੰਨ ਦਿਨ ਨੇ। ਪਰ ਗਿਆਰਾਂ ਬਾਰਾਂ ਦਿਨ ਦੇ ਪੂਰੇ ਇਸ ਪ੍ਰੋਸੈਸ ਦੇ ਦੌਰਾਨ ਕੀ ਕੁਝ ਲੱਭਿਆ ਉਸ ਦੇ ਬਾਰੇ ਸਰਕਾਰੀ ਵਕੀਲ ਨੇ ਦਾਅਵਾ ਕੀਤਾ ਹੈ। ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਵੱਧ ਜਾਣਗੀਆਂ ਜਾਂ ਫਿਰ ਉਹਨਾਂ ਨੂੰ ਕਾਨੂੰਨਨ ਤੌਰ ਦੇ ਉੱਤੇ ਕੋਈ ਨਾ ਕੋਈ ਆਉਣ ਵਾਲੇ ਸਮੇਂ 'ਚ ਰਾਹਤ ਮਿਲੇਗੀ। ਦੋਨਾਂ ਪੱਖ ਦੇ ਵਕੀਲਾਂ ਦੀ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਫਿਲਹਾਲ ਇਸ ਰਿਪੋਰਟ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, A B C Punjab, Mohali.